ਤੋਂ ਲੈ ਕੇ ਹੁਣ ਤੱਕ ਜੇ ਕਾਲੀ ਦਲ ਮੁਰੇ ਹੋ ਕੇ ਪੰਜਾਬ ਦੀ ਲੜਾਈ ਲੜਦਾ ਹੈ ਤਾਂ ਉਹ ਦੇਸ਼ ਦੀਆਂ ਏਜੰਸੀਆਂ ਦੀ ਪੰਜਾਬ ਵਿਰੋਧੀ ਤਾਕਤਾਂ ਦੀ ਪੰਥ ਵਿਰੋਧੀ ਤਾਕਤਾਂ ਦੀ ਅੱਖ ਥੋੜੀ ਆਪਣੀ ਮਾਂ ਪਾਰਟੀ ਆਪਣੀ ਮਾਂ ਪਾਰਟੀ ਸ਼੍ਰੋਮਣੀ ਕਾਲੀ ਦਲ ਤੇ ਰਹਿੰਦੀ ਹੈ ਸ਼੍ਰੋਮਣੀ ਕਾਲੀ ਦਲ ਤੇ ਕਾਹਵੇਂ ਬਗਾਹੇ ਤਰੀਕੇ ਨਾਲ ਕਦੇ ਸਿੱਧਾ ਕਦੇ ਸਿੱਧਾ ਕਦੇ ਟਿੱਡਾ ਕਦੇ 빙ਾ ਤਰੀਕੇ ਦੇ ਨਾਲ ਪੰਜਾਬ ਦੀ ਲੜਾਈ ਲੜਨ ਵਾਲੀ ਪਾਰਟੀ ਨੂੰ ਮਾਰਨ ਦੀ ਕੋਸ਼ਿਸ਼ ਲਗਾਤਾਰ ਜਾ ਦੇ ਨਾਲ ਸ਼ਰਤਾਂ ਦੇ ਆਧਾਰ ਤੇ ਸਮਝੌਤੇ ਹੋ ਸਕਦੇ ਨੇ ਪਰ ਦਿੱਲੀ ਦੇ ਨਾਲ ਯਾਰੀ ਨਹੀਂ ਹੋ ਸਕਦੀ ਕਦੇ ਕਦੇ ਯਾਰੀ ਨਹੀਂ ਹੋ ਸਕਦੀ ਅੱਜ ਦੁੱਖ ਹੁੰਦਾ ਕਿ ਇੰਨਾ ਬੇਈਮਾਨ ਧੋਖੇਬਾਜ਼ ਅਕਿਰਤ ਕਣਾਂ ਤੇ ਇੱਛਾਵਾਂ ਨਾਲ ਪਰਿਆ ਹੋਇਆ ਇਨਸਾਨ ਮੈਂ ਨਹੀਂ ਦੇਖਿਆ ਕਹਿੰਦੇ ਪੀ ਐਚ ਡੀ ਇਹ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕਿਹੜੀ ਪੀ ਐਚ ਡੀ ਕਰ ਲਈ ਗਿਆ ਨਹੀਂ ਹਰਪ੍ਰੀਤ ਸਿੰਘ ਨੇ ਜਿਹਨੂੰ ਸਮਝ ਨਹੀਂ ਆ ਰਿਹਾ ਕਿ ਕੌਮ ਗਰਦਾਰੀ ਕਰਨ ਵਾਲੇ ਬੰਦੇ ਨੂੰ ਕਦੇ ਬਖਸ਼ਦੀ ਨਹੀਂ ਸੰਤ ਮਸਕੀਨ ਤੋਂ ਲੱਗਦਾ ਕਿ ਮੇਰੇ ਜਿੰਨਾ ਪੜ੍ਹਿਆ ਲਿਖਿਆ ਮੇਰੇ ਜਿੰਨਾ ਸਿਆਣਾ ਤੇ ਮੇਰੇ ਜਿੰਨਾ ਅਕਲਵੰਦ ਬੰਦਾ ਨਹੀਂ ਕੋਈ ਬੜੇ ਆਲੇ ਬੜੇ ਆਲੇ ਕਹਿੰਦੇ ਹਰਪ੍ਰੀਤ ਸਿੰਘ ਜੀ ਬਹੁਤ ਆਲੇ ਤੁਸੀਂ ਕਹਿੰਦੇ ਸੀ ਮੈਂ ਸੁਣਦਾ ਸੀ ਪਰਸੋ ਲਾ ਪ੍ਰਧਾਨ ਬਣੇ ਆ ਦੂਈ ਜਿਹੜੀ ਬੱਕਰੇ ਗਰੁੱਪ ਦੇ ਗਰਦਾਰ ਗਰੁੱਪ ਦੇ ਗਰਦਾਰ ਲਹਿਰ ਦੇ ਕਹਿੰਦੇ ਮੇਰਾ ਨਿਸ਼ਾਨ ਪਹਿਲੀ ਸਪੀਚ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਨਿਸ਼ਾਨ ਤੇ ਸ਼੍ਰੋਮਣੀ ਕਮੇਟੀ ਉਹ ਲਖ ਲਾਣ ਗਿਆਨੀ ਹਰਪੀ ਸਿੰਘ ਜੀ ਕਿ ਕਿ ਚੋਣ ਨਿਸ਼ਾਨ ਖੋਲਿਆਂਗੇ ਦਫ਼ਤਰ ਖੋਲਿਆਂਗੇ ਗਿਆਨੀ ਹਰਪੀ ਸਿੰਘ ਜੀ ਮੈਂ ਦੱਸਣਾ ਚਾਹੁੰਨਾ ਤੁਸੀਂ ਕਹਿੰਦੇ ਹੋ ਦਫ਼ਤਰ ਖੋਲ੍ਹਾਂਗੇ ਮੈਂ ਦਾਵਾ ਕਰਦਾ ਦਫਤਰ ਦੇ ਮੂਹਰੇ ਆ ਕੇ ਖੜਕੇ ਦਿਖਾ ਜੇ ਗਰਮ ਖੁਰਚਣੇ ਲਾ ਲਾ ਕੇ ਤੇਰਾ ਉਹ ਹਾਲ ਨਾ ਕਰਿਆ ਨਾ ਮੁੜ ਕੇ ਬੈਠਿਆ ਜਾਉ ਦੀ ਦੀ ਨਿਗ ਮੰਨ ਰਿਹਾ ਤੇ ਜਸ਼ਨ ਮਨਾ ਰਿਹਾ ਹੈ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ 70% ਤੋਂ ਵੱਧ ਖੂਨ ਪੰਜਾਬੀਆਂ ਦਾ ਡੁੱਲਿਆ ਸਭ ਤੋਂ ਵੱਧ ਫਾਂਸੀਆਂ ਤੇ ਪੰਜਾਬੀ ਚੜੇ ਇਕਾਂ ਦੇ ਵਿੱਚ ਗੋਲੀਆਂ ਪੰਜਾਬੀਆਂ ਨੇ ਖਾਈਆਂ ਹੁਣ ਤੱਕ ਵੀ ਤਿਰੰਗੇ ਦੇ ਵਿੱਚ ਲਿਫਟ ਕੇ ਸਾਡੇ ਪੰਜਾਬ ਦੇ ਨੌਜਵਾਨ ਗੱਭਰੂ ਸ਼ਹੀਦ ਹੋ ਕੇ ਆ ਰਹੇ ਨੇ ਔਰ ਥੋੜੇ ਦਿਨ ਪਹਿਲਾਂ ਕੰਨੇ ਹਲਕੇ ਤੋਂ ਆ ਨਾ ਲੱਗੇ ਮਲੋ ਹਲਕੇ ਤੋਂ ਹੁਣ ਵੀ ਸਾਡੇ ਨੌਜਵਾਨ ਫੌਜੀ ਵੀਰ ਜਿਹੜੇ ਤਿਰੰਗੇ ਦੇ ਵਿੱਚ ਲਿਫਟ ਕੇ ਬਾਰਡਰ ਤੇ ਦੇਸ਼ ਲਈ ਸ਼ਹੀਦ ਹੋ ਕੇ ਆਏ ਨੇ ਇਸ ਦੇ ਲਈ ਪੰਜਾਬੀਆਂ ਨੇ ਮੁਰੇ ਹੋ ਕੇ ਆਪਣਾ ਖੂਨ ਡੋਲਿਆ ਪਰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਅੱਜ ਵੀ ਪੰਜਾਬ ਜਿਹੜਾ ਉਹ ਆਪਣੇ ਹੱਕਾਂ ਲਈ ਲੜਾਈ ਲੜ ਰਿਹਾ ਹੈ ਪੰਜਾਬਿਤ ਲਈ ਲੜਾਈ ਲੜ ਰਿਹਾ ਹੈ ਤੇ ਉਹਦੀ ਲੜਾਈ ਮੁਰੇ ਹੋ ਕੇ ਕੌਣ ਲੜ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਅੱਜ ਆਪਾਂ ਕਹਿੰਦੇ ਆ ਕਿ ਸਾਡਾ ਪੰਜਾਬ ਪੰਜਾਬ ਤਾਂ ਹੋਣਾ ਹੀ ਨਹੀਂ ਸੀ ਜੇ ਪੰਜਾਬੀ ਸੂਬਾ ਮੋਰਚਾ ਲਾ ਕੇ ਸ਼੍ਰੋਮਣੀ ਅਕਾਲੀ ਦੇ ਲੜਾਈ ਨਾਲ ਲੜਦਾ ਨੌਜਵਾਨ ਵੀਰ ਆਨਰ ਸੁਣਨੇ ਗੱਲ ਲਾ ਦੇ ਨੇ ਆਪਾ ਹੈਸ਼ਟੈਗ ਸੋਸ਼ਲ ਮੀਡੀਆ ਤੇ ਕਿ ਸਾਡਾ ਪੰਜਾਬ ਮੇਰਾ ਪੰਜਾਬ ਲਾ ਪੰਜਾਬ ਉਹ ਮਿੱਤਰੋ ਪੰਜਾਬ ਤਾਂ ਹੋਣਾ ਹੀ ਨਹੀਂ ਸੀ ਜੇ ਸ਼ਰੋਮਣੀ ਅਕਾਲੀ ਦਲ ਮੁਰੇ ਹੋ ਕੇ ਮੋਰਚੇ ਲਾ ਕੇ ਜੇੜਾ ਪਰ ਕੇ ਸ਼ਹੀਦੀਆਂ ਕਰਕੇ ਜੇ ਲੜਾਈ ਨਾ ਲੜਦਾ ਤਾਂ ਪੰਜਾਬ ਤਾਂ ਹੋਣਾ ਹੀ ਨਹੀਂ ਸੀ ਕਿਉਂਕਿ ਦੇਸ਼ ਦੀ ਹਕੂਮਤ ਨੇ ਕਾਂਗਰਸ ਨੇ ਨਾ ਕਰਤੀ ਸੀ ਕਿ ਕੋਈ ਥੈਨੂੰ ਪੰਜਾਬ ਨਹੀਂ ਦੰਦੇ ਉਦੋਂ ਤੋਂ ਲੈ ਕੇ ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਨੂੰ ਇੱਕ ਮਟੋਕ ਕੇ ਪੰਥ ਤੇ ਪੰਜਾਬ ਦੀ ਤੇ ਪੰਜਾਬੀ ਦੀ ਲੜਾਈ ਲੜ ਰਿਹਾ ਅੱਜ ਵੀ ਉਹ ਲੜਾਈ ਜਾਰੀ ਆ ਇਸੇ ਕਾਰਨ ਕਿਉਂਕਿ ਮੈਂ ਮੁੱਦੇ ਦੀ ਗੱਲ ਤੇ ਆਉਣਾ ਦੇਸ਼ ਜਾਦ ਹੋਣ ਤੋਂ ਲੈ ਕੇ ਹੁਣ ਤੱਕ ਜੇ ਅਕਾਲੀ ਦਲ ਮੁਰੇ ਹੋ ਕੇ ਪੰਜਾਬ ਦੀ ਲੜਾਈ ਲੜਦਾ ਤਾਂ ਹੀ ਉਹ ਦੇਸ਼ ਦੀਆਂ ਏਜੰਸੀਆਂ ਦੀ ਪੰਜਾਬ ਵਿਰੋਧੀ ਤਾਕਤਾਂ ਦੀ ਪੰਥ ਵਿਰੋਧੀ ਤਾਕਤਾਂ ਦੀ ਅੱਖ ਥੋੜੀ ਆਪਣੀ ਮਾਂ ਪਾਰਟੀ ਆਪਣੀ ਮਾਂ ਪਾਰਟੀ ਸ਼੍ਰੋਮਣੀ ਕਾਲੀ ਦਲ ਤੇ ਰਹਿੰਦੀ ਆ ਸ਼੍ਰੋਮਣੀ ਕਾਲੀ ਦਲ ਤੇ ਗਾਹੇ ਬਗਾਹੇ ਤਰੀਕੇ ਨਾਲ ਕਦੇ ਸਿੱਧਾ ਕਦੇ ਸਿੱਧਾ ਕਦੇ ਟੇਡਾ ਕਦੇ 빙ਾ ਤਰੀਕੇ ਦੇ ਨਾਲ ਪੰਜਾਬ ਦੀ ਲੜਾਈ ਲੜਨ ਵਾਲੀ ਪਾਰਟੀ ਨੂੰ ਮਾਰਨ ਦੀ ਕੋਸ਼ਿਸ਼ ਲਗਾਤਾਰ ਜਾਰੀ ਰਹਿੰਦੀ ਆ ਪਹਿਲਾਂ ਕਾਂਗਰਸ ਨੇ ਬੜਾ ਜ਼ੋਰ ਲਾਇਆ ਬੀਬੀ ਇੰਦਰਾ ਗਾਂਧੀ ਨੇ ਬੈਂਤ ਸਿੰਘ ਨੇ ਕੈਪਟਨ ਵੀ ਜ਼ੋਰ ਲਾ ਗਿਆ ਬਹੁਤ ਜ਼ੋਰ ਲਾਇਆ ਇਹਨਾਂ ਨੇ ਕਿ ਕਿਸੇ ਤਰੇ ਤਰੀਕੇ ਨਾਲ ਅਕਾਲੀ ਖਤਮ ਹੋ ਜਾਣ ਤੇ ਅੱਜ ਦੀ ਆ ਹਕੂਮਤ ਭਗਵਾਨ ਤਮਾਨ ਸਰਕਾਰ ਦੇਸ਼ ਦੀਆਂ ਏਜੰਸੀਆਂ ਫੇਰ ਜ਼ੋਰ ਲਾ ਰਹੀਆਂ ਨੇ ਕਿ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਜਾਵੇ ਖਤਮ ਕੀਤਾ ਜਾਵੇ ਆ ਪਿਛਲੇ ਸਮੇਂ ਤੁਸੀਂ ਜਿਹੜਾ ਕਟਨਾ ਕਰਮ ਦੇਖਿਆ ਅਕਾਲੀ ਦਲ ਨੂੰ ਇੱਕ ਕਮਜ਼ੋਰ ਕਰਨ ਦਾ ਅਕਾਲੀ ਦਲ ਬਹਾਨਾ ਹੈ ਪੰਜਾਬ ਨਿਸ਼ਾਨਾ ਹੈ ਪੰਜਾਬ ਅਸਲ 'ਚ ਪੰਜਾਬ ਨਿਸ਼ਾਨਾ ਹੈ ਜੇ ਤੁਹਾਡੀ ਆਪਣੀ ਜਥੇਬੰਦੀ ਪੰਜਾਬ ਦੀ ਲੜਾਈ ਲੜਨ ਵਾਲੀ ਜਿਹੜੀ ਜਥੇਬੰਦੀ ਹੈ ਜੇ ਉਹ ਹੀ ਖਤਮ ਕਰ ਦਿਓ ਤਾਂ ਪੰਜਾਬ ਦੀ ਲੜਾਈ ਕਿਹਨੇ ਲੜਨੀ ਹੈ ਕਿਹੜੀ ਪਾਰਟੀ ਹੈ ਦੱਸੋ ਮੈਨੂੰ ਇੱਕ ਪਾਰਟੀ ਦਾ ਨਾਮ ਲੈ ਕੇ ਦੱਸ ਦਿਓ ਜਿਹਦਾ ਅਜੰਡਾ ਪੰਜਾਬ ਤੇ ਪੰਜਾਬੀਤ ਹੋਵੇ ਇੱਕ ਪਾਰਟੀ ਕੋਈ ਪਾਰਟੀ ਹੋਵੇ ਜਿਹੜੀਆਂ ਪਾਰਟੀਆਂ ਮਿੱਤਰੋ ਦਿੱਲੀ ਤੇ ਚੱਲ ਸਕਦੀਆਂ ਨੇ ਉਹਨਾਂ ਦਾ ਏਜੰਡਾ ਕਦੇ ਵੀ ਪੰਜਾਬ ਨਹੀਂ ਹੋ ਸਕਦਾ ਦਿੱਲੀ ਦੇ ਨਾਲ ਸ਼ਰਤਾਂ ਦੇ ਆਧਾਰ ਤੇ ਸਮਝੌਤੇ ਹੋ ਸਕਦੇ ਨੇ ਪਰ ਦਿੱਲੀ ਦੇ ਨਾਲ ਯਾਰੀ ਨਹੀਂ ਹੋ ਸਕਦੀ ਕਦੇ ਕਦੇ ਯਾਰੀ ਨਹੀਂ ਹੋ ਸਕਦੀ ਤੇ ਬੜੇ ਦੁੱਖ ਦੇ ਨਾਲ ਕਹਿਣਾ ਪੈਂਦਾ ਕਿ ਸਾਡੀ ਕੌਮ ਦੇ ਜਥੇਦਾਰ ਜਿਨ੍ਹਾਂ ਨੂੰ ਪੂਰੀ ਦੁਨੀਆ ਸੇਧ ਲੈ ਕੇ ਚੱਲਦੀ ਹੈ ਜਿਨ੍ਹਾਂ ਨੇ ਫਸੀਲ ਤੇ ਖੜ ਕੇ ਕਹਿਣਾ ਹੁੰਦਾ ਹੁਕਮ ਕਰਨੇ ਹੁੰਦੇ ਨੇ ਕਿ ਇਕੱਠੇ ਹੋ ਲੜਾਈ ਲੜੋ ਦੁੱਖ ਨਾਲ ਕਹਿਣਾ ਪੈਂਦਾ ਕਿ ਪਿਛਲੇ ਸਮੇਂ ਦੇ ਵਿੱਚ ਉਹ ਜਥੇਦਾਰ ਫਸੀਲ ਤੇ ਖੜ ਕੇ ਬੋਲੇ ਜਿਨ੍ਹਾਂ ਦਾ ਅੰਡਾ ਕੌਮ ਨੂੰ ਇਕੱਠਾ ਕਰਨਾ ਨਹੀਂ ਕੌਮ ਨੂੰ ਖੇਰੂ ਖੇਰੂ ਕਰਨਾ ਸੀ ਕੌਮ ਨੂੰ ਖੇਰੂ ਖੇਰੂ ਕਰਨਾ ਸੀ ਇੰਨੀਆਂ ਮਨੋ ਕਾਮਨਾ ਨਾਲ ਪਰੇ ਹੋਏ ਗਿਆਨੀ ਹਰਪ੍ਰੀਤ ਸਿੰਘ ਜੀ ਬੜੇ ਦੁੱਖ ਨਾਲ ਕਹਿਣਾ ਪੈਂਦਾ ਬੜੀਆਂ ਉਹਨਾਂ ਦੀਆਂ ਸਪੀਚਾਂ ਦੀਆਂ ਮੈਂ ਵੀਡੀਓ ਸ਼ੇਅਰ ਕੀਤੀਆਂ ਨੇ ਆਪਣੇ ਫੇਸਬੁੱਕ ਤੇ ਬੜਾ ਅੱਜ ਦੁੱਖ ਹੁੰਦਾ ਕਿ ਇੰਨਾ ਬੇਈਮਾਨ ਧੋਖੇਬਾਜ਼ ਅਕਿਰਤ ਕੰਨਾ ਤੇ ਇੱਛਾਵਾਂ ਨਾਲ ਭਰਿਆ ਹੋਇਆ ਇਨਸਾਨ ਮੈਂ ਨਹੀਂ ਦੇਖਿਆ ਕਹਿੰਦੇ ਪੀ ਐਚ ਡੀ ਇਹ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕਿਹੜੀ ਪੀ ਐਚ ਡੀ ਕਰ ਲਈ ਗਿਆਨੀ ਹਰਪੀ ਸਿੰਘ ਨੇ ਜਿਹਨੂੰ ਸਮਝ ਨਹੀਂ ਆ ਰਿਹਾ ਕਿ ਕੌਮ ਗਰਦਾਰੀ ਕਰਨ ਵਾਲੇ ਬੰਦੇ ਨੂੰ ਕਦੇ ਬਖਸ਼ਦੀ ਨਹੀਂ ਸੰਤ ਮਸਕੀਨ ਸਿੰਘ ਜੀ ਗਿਆਨੀ ਮਸਕੀਨ ਸਿੰਘ ਜੀ ਕਹਿੰਦੇ ਹੁੰਦੇ ਸੀ ਕੀ ਸਭ ਤੋਂ ਵੱਧ ਹੰਕਾਰੀ ਬੰਦਾ ਕਹਿੰਦੇ ਉਹ ਹੁੰਦਾ ਜਿਹੜਾ ਕਈ ਵਾਰੀ ਜਿਹੜਾ ਪੜਿਆ ਲਿਖਿਆ ਬੰਦਾ ਵਿਦਵਾਨ ਬੰਦਾ ਜੇ ਕਹਿੰਦੇ ਹੰਕਾਰ ਆ ਜੇ ਉਹਦੇ ਹੰਕਾਰ ਸਭ ਤੋਂ ਉਪਰੋਂ ਦਾ ਉਦਾਹਰਣ ਦਿੰਦੇ ਹੁੰਦੇ ਸੀ ਰਾਵਣ ਦੀ ਰਾਵਣ ਦੀ ਉਦਾਹਰਣ ਦਿੰਦੇ ਸੀ ਕਹਿੰਦੇ ਚਾਰ ਵੇਦਾਂ ਦਾ ਗਿਆਤਾ ਸੀ ਪਰ ਉਹਨੂੰ ਹੰਕਾਰ ਹੋ ਗਿਆ ਕਿ ਮੇਰੇ ਜਿੰਨਾ ਕੋਈ ਪੜਿਆ ਲਿਖਿਆ ਨਹੀਂ ਮੇਰੇ ਜਿੰਨਾ ਕੋਈ ਰੱਬ ਨੂੰ ਪੁੱਛਣ ਵਾਲਾ ਨਹੀਂ ਮੇਰੇ ਜਿੰਨਾ ਕੋਈ ਗਿਆਤਾ ਨਹੀਂ ਤੇ ਹੰਕਾਰ ਹੰਕਾਰ ਦੇ ਵਿੱਚ ਆਪਣਾ ਸਾਰਾ ਨਸਤਾ ਨ부ਤ ਕਰਾ ਲਿਆ ਉਹ ਹਾਲ ਅਜਗਿਆਨੀ ਹਰਪ੍ਰੀਤ ਸਿੰਘ ਦਾ ਉਹਨੂੰ ਲੱਗਦਾ ਕਿ ਮੇਰੇ ਜਿੰਨਾ ਪੜਿਆ ਲਿਖਿਆ ਮੇਰੇ ਜਿੰਨਾ ਸਿਆਣਾ ਤੇ ਮੇਰੇ ਜਿੰਨਾ ਅਕਲਵੰਦ ਬੰਦਾ ਨਹੀਂ ਕੋਈ ਬੜੇ ਆਲੇ ਬੜੇ ਆਲੇ ਕਹਿੰਦੇ ਹਰਪ੍ਰੀਤ ਸਿੰਘ ਜੀ ਬਹੁਤ ਆਲੇ ਤੁਸੀਂ ਕਹਿੰਦੇ ਸੀ ਮੈਂ ਸੁਣਦਾ ਸੀ ਪਰਸੋ ਲਾ ਪ੍ਰਧਾਨ ਬਣੇ ਆ ਦੂਈ ਜਿਹੜੀ ਬੱਕਰੇ ਗਰੁੱਪ ਦੇ ਗਰਦਾਰ ਗਰੁੱਪ ਦੇ ਗਰਦਾਰ ਲਹਿਰ ਦੇ ਕਹਿੰਦੇ ਮੇਰਾ ਨਿਸ਼ਾਨ ਪਹਿਲੀ ਸਪੀਚ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਨਿਸ਼ਾਨ ਤੇ ਸ਼੍ਰੋਮਣੀ ਕਮੇਟੀ ਉਹ ਲਖ ਲਾਹਣ ਗਿਆਨੀ ਹਰਪੀ ਸਿੰਘ ਜੀ ਤੇਰਾ ਬੋਲ ਦਿੱਲੀ ਵਾਲੀ ਨਿਕੜਿਆ ਤੇਰੀ ਲਲਕਾਰ ਦਿੱਲੀ ਵਾਲੀ ਨਿਕਣੀ ਕਿਉਂਕਿ ਦਿੱਲੀ ਵਾਲਿਆਂ ਨੇ ਤਾਂ ਤੈਨੂੰ ਠੋਪਿਆ ਤੇ ਸ਼ਬਦ ਕੀ ਨਿਕੜੇ ਕਿ ਚੋਣ ਨਿਸ਼ਾਨ ਖੋਲਿਆਂਗੇ ਦਫ਼ਤਰ ਖੋਲਿਆਂਗੇ ਗਿਆਨੀ ਹਰਪੀ ਸਿੰਘ ਜੀ ਮੈਂ ਦੱਸਣਾ ਚਾਹੁੰਨਾ ਤੁਸੀਂ ਕਹਿੰਦੇ ਹੋ ਦਫ਼ਤਰ ਖੋਲ੍ਹਾਂਗੇ ਮੈਂ ਦਾਵਾ ਕਰਦਾ ਦਫਤਰ ਦੇ ਮੂਹਰੇ ਆ ਕੇ ਖੜਕੇ ਦਿਖਾ ਜੇ ਗਰਮ ਖੁਰਚਣੇ ਲਾ ਲਾ ਕੇ ਤੇਰਾ ਉਹ ਹਾਲ ਨਾ ਕਰਿਆ ਨਾ ਮੁੜ ਕੇ ਬੈਠਿਆ ਜਾਉ ਨਾ ਮੁੜ ਕੇ ਖੜਿਆ ਜਾਉ ਇਹ ਤੁਹਾਡੇ ਵਰਗੇ ਹਕਾਰੀ ਬੰਦਿਆਂ ਦੇ ਖੁਰਚਣਾ ਫੇਰਾਂਗੇ ਟਕਾ ਕੇ ਕੋਈ ਡਰ ਪੈ ਨਹੀਂ ਅਸੀਂ ਵੀ ਸਿਰਾਂ ਤੇ ਕੱਪੜਾ ਬੰਨੀ ਫਿਰਦੇ ਆ ਅਸੀਂ ਵੀ ਮਰਨ ਮਰੌਣ ਤੱਕ ਖੜੇ ਹਣ ਕਿਉਂਕਿ ਇਹ ਬਹੁਤ ਵੱਡਾ ਹਮਲਾ ਅਕਾਲੀ ਦਲ ਨਿਸ਼ਾਨਾ ਏ ਪੰਥ ਤੇ ਪੰਜਾਬ ਅਕਾਲੀ ਦਲ ਬਹਾਨਾ ਪੰਥ ਤੇ ਪੰਜਾਬ ਨਿਸ਼ਾਨਾ ਇਹ ਪੰਥ ਤੇ ਪੰਜਾਬ ਸਮਝੋ ਜਿੰਦਾਬਾਦ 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 ਮਤ ਸਮਝੋ ਕਿ ਇਹ ਲੋਕ ਅਕਾਲੀ ਦਲ ਦਾ ਨੁਕਸਾਨ ਪਚਾਰੇ ਨੇ ਇਹ ਲੋਕ ਪੰਥ ਤੇ ਪੰਜਾਬ ਤੇ ਨਿਗਾ ਰੱਖੀ ਬੈਠੇ ਨੇ ਦੂਜੀ ਗੱਲ ਆਉਣਾ ਮੈਂ ਹੁਣ ਆ ਮੌਜੂਦਾ ਸਰਕਾਰ ਤੇ ਭਗਵੰਤ ਮਾਨ ਤੇ 골ਡ ਮੈਡਲ ਬਾ ਦੋ ਮਿੰਟ ਲੰਨਾ ਆ ਗੋਲਡ ਮੈਡਲ ਦੇਾਂਗੇ ਇਹਨਾਂ ਨੂੰ ਗੋਲਡ ਮੈਡਲ ਐਡਾ ਝੂਠਾ ਤੇ ਬੇਈਮਾਨ ਬੰਦਾ ਭਗਵੰਤ ਮਾਨ ਜਿੰਨਾ ਕਦੇ ਨਹੀਂ ਅੱਜ ਤੱਕ ਮੁੱਖ ਮੰਤਰੀ ਪੰਜਾਬ ਦਾ ਦੇਖਿਆ ਉਹ ਤੂੰ ਤਾਂ ਸਾਰਿਆਂ ਨੂੰ ਅੱਧਾ ਡੱਪਾ ਟੱਪ ਗਿਆ ਹਰ ਰੋਜ਼ ਝੂਠ ਦੀ ਦੁਕਾਨ ਖੋਲ ਕੇ ਬਹਿ ਜਾਣਾ ਇੱਕ ਵੀ ਸ਼ਬਦ ਤੇਰਾ ਅੱਜ ਤੱਕ ਸੱਚ ਨਹੀਂ ਹੋਇਆ ਮੈਂ ਚੈਲੰਜ ਕਰਦਾ ਭਗਵੰਤ ਮਾਨ ਸਿਆ ਆਪਣੇ ਪਾਰਟੀ ਦੇ ਜਿਹੜੇ ਮਰਜੀ ਖੱਬੀ ਖਾਨ ਬੰਦੇ ਨੂੰ ਤੂੰ ਮੇਰੇ ਬਰਾਬਰ ਪੇਜ ਡਿਬੇਟ ਤੇ ਮੈਂ ਚੈਲੰਜ ਕਰਦਾ ਇੱਥੇ ਖੜ ਕੇ ਆਉਣ ਕੈਮਰਾ ਸਟੇਜ ਤੇ ਰੁਜ਼ਗਾਰ ਤੇ ਆ ਜੀ ਕਰਪਸ਼ਨ ਤੇ ਆ ਜੀ ਵਿਕਾਸ ਤੇ ਆ ਜੀ ਨੌਜਵਾਨਾਂ ਦੀ ਬਾਹ ਫੜਨ ਤੇ ਆ ਜੀ ਵਿਕਾਸ ਤੇ ਆ ਜੀ ਜਿਹੜੇ ਮਰਜ਼ੀ ਮੁੱਦੇ ਤੇ ਆ ਕੇ ਡਿਬੇਟ ਕਰ ਲਿਓ ਜੇ 90% ਤੋਂ ਵੱਧ ਪੰਜਾਬ ਦੇ ਵਿੱਚ ਕੰਮ ਕਾਲੀਆਂ ਦੇ ਨਾਂ ਕੀਤਾ ਹੋਇਆ ਤਾਂ ਜਿੱਥੇ ਮਰਜ਼ੀ ਖੜਾ ਕੇ ਗੋਲੀ ਮਾਰ ਦਿਓ ਕੋਈ ਪਰਵਾਹ ਨਹੀਂ ਜੇ ਪਿਛਲੇ 25 30 ਸਾਲ ਦੇ ਵਿੱਚ ਸਭ ਤੋਂ ਵੱਧ ਵਿਕਾਸ ਕਾਲੀਆਂ ਨੇ ਕੀਤਾ ਸਭ ਤੋਂ ਵੱਧ ਨੌਜਵਾਨਾਂ ਨੂੰ ਰੁਜ਼ਗਾਰ ਕਾਲੀਆਂ ਨੇ ਦਿੱਤਾ ਸਭ ਤੋਂ ਵੱਧ ਪੰਥ ਦੀਆਂ ਜਿਹੜੀਆਂ ਜਿੰਨੀਆਂ ਵੀ ਯਾਦਗਾਰਾਂ ਬਣਾਈਆਂ ਉਹ ਕਾਲੀਦੰ ਨੇ ਬਣਾਈਆਂ ਤੁਸੀਂ ਜੇ 10% ਵੀ ਸਾਰਿਆਂ ਨੇ ਵਿੱਚ ਇਹ ਕਾਂਗਰਸ ਵਿੱਚੇ ਝਾੜੂ ਰੜਕੇ ਕੀਤਾ ਹੋਇਆ ਤਾਂ ਜਿੱਥੇ ਮਰਜੀ ਖੜਾ ਕੇ ਬਾਹਰ ਫੜ ਲਿਓ ਕੋਈ ਪਰਵਾਹ ਨਹੀਂ ਇਸ ਲਈ ਸਮਾਂ ਘਟਾ ਕਿਉਂਕਿ ਲੀਡਰਸ਼ਿਪ ਨੇ ਬੋਲਣਾ ਮੇਰੀ ਬੇਨਤੀ ਹੈ ਨੌਜਵਾਨ ਵੀਰਾਂ ਨੂੰ ਮੀਡੀਆ ਦੇ ਮਾਧਿਅਮ ਰਾਹੀਂ ਕਿ ਤਕੜੇ ਹੋ ਜਾਓ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ 2027 ਦੇ ਵਿੱਚ ਸਰਕਾਰ ਬਣਾਵਾਂਗੇ ਤੇ ਦਿੱਲੀ ਵਾਲਿਆਂ ਨੂੰ ਪਜਾਵਾਂਗੇ ਦੱਬ ਕੇ ਨਾਹਰਾ ਲਾ ਦਿਓ ਕਿ ਅਕਾਲੀ ਲਿਆਵਾਂਗੇ ਤੇ ਦਿੱਲੀ ਵਾਲੇ ਪਜਾਵਾਂਗੇ ਅਕਾਲੀ ਲਿਆਵਾਂਗੇ